ਮੈਂ ਬਲਵਿੰਦਰ ਸਿੰਘ ਮੁਲਤਾਨੀ, ਜਨਰਲ ਸੈਕਟਰੀ OBC ਫੈਡਰੇਸ਼ਨ। ਅੱਜ ਸ੍ਰੀ ਗੁਰੂ ਰਵਿਦਾਸ ਚੌਂਕ ਤੇ ਅਸੀਂ ਖੜ੍ਹੇ ਹਾਂ ਔਰ ਅਸੀਂ OBC ਨਾਲ ਬਹੁਤ ਵੱਡਾ ਪੰਜਾਬ ਵਿੱਚ ਧੱਕਾ ਹੋ ਰਿਹਾ ਹੈ ਅਤੇ ਕੋਈ ਵੀ ਜਿਹੜੀਆਂ ਇਹਨਾਂ ਦੀਆਂ ਕਨਸਟੀਟਿਊਸ਼ਨਲ ਹੱਕ ਨੇ, ਉਹ ਵੀ ਨਹੀਂ ਦਿੱਤੇ ਜਾ ਰਹੇ ਇਹਨਾਂ। ਜਿਵੇਂ ਕਿ 27% ਰਿਜ਼ਰਵੇਸ਼ਨ ਐਜੂਕੇਸ਼ਨ ਅਤੇ ਐਜੂਕੇਸ਼ਨ ਐਂਡ ਇੰਪਲੋਇਮੈਂਟ ਵਿੱਚ ਸਾਰੀ ਇੰਡੀਆ 'ਚ ਆਲਮੋਸਟ ਲਾਗੂ ਹੈ, ਪਰ ਇਹ ਪੰਜਾਬ ਵਿੱਚ ਲਾਗੂ ਨਹੀਂ ਹੈ। ਇਸੇ ਤਰ੍ਹਾਂ ਹੀ ਜੇ ਜੋ ਪੰਚਾਇਤ 'ਚ ਰਿਜ਼ਰਵੇਸ਼ਨ, ਜ਼ਿਲ੍ਹਾ ਪ੍ਰੀਸ਼ਦ 'ਚ ਰਿਜ਼ਰਵੇਸ਼ਨ, ਮਾਰਕੀਟ, ਆਪਣੀ ਮਿਊਨਿਸਪਲ ਕਾਰਪੋਰੇਸ਼ਨ ਐਂਡ ਮਿਊਨਿਸਪਲ ਕਮੇਟੀਆਂ 'ਚ ਵੀ ਰਿਜ਼ਰਵੇਸ਼ਨ ਨਾ ਬਰਾਬਰ ਹੈ, ਉਹਦੇ ਕੋਈ ਪਰਸੈਂਟੇਜ ਤੈਅ ਨਹੀਂ ਹੈ। ਜਿਵੇਂ ਕਿ ਪੰਚਾਇਤਾਂ 'ਚ ਇੱਕ ਮੈਂਬਰ ਸਾਨੂੰ ਦਿੱਤਾ ਜਾਂਦਾ ਹੈ ਅਤੇ ਮਿਊਨਿਸਪਲ ਕਮੇਟੀਆਂ 'ਚ ਇੱਕ MC ਅਤੇ ਮਿਊਨਿਸਪਲ ਕਾਰਪੋਰੇਸ਼ਨਾਂ 'ਚ ਦੋ MC ਸਾਡੇ ਹੁੰਦੇ ਹਨ, ਜਿਹੜੇ ਕਿ ਬਹੁਤ ਸਾਡੀ ਤਕਰੀਬਨ ਆਬਾਦੀ 55% ਦੇ ਕਰੀਬ ਹੈ ਆਪਣੇ ਪੰਜਾਬ ਵਿੱਚ, ਪਰ ਇਨ ਸਪਾਈਟ ਆਫ ਅੱਧੀ ਪੋਪੂਲੇਸ਼ਨ OBC ਹੈ, ਪਰ ਇਹਨਾਂ ਨੂੰ ਆਪਣੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਅਤੇ ਉਸ ਗੱਲ ਨੂੰ ਅਸੀਂ ਹਾਈਲਾਈਟ ਕਰਨ ਵਾਸਤੇ ਅੱਜ ਸ੍ਰੀ ਰਵਿਦਾਸ ਚੌਂਕ ਤੇ 7 ਦਿਨ ਦਾ ਪ੍ਰੋਗਰਾਮ ਉਲੀਕਿਆ ਹੈ, ਤਾਂ ਜੋ ਅਸੀਂ ਆਪਣੀਆਂ ਮੰਗਾਂ ਨੂੰ ਹਾਈਲਾਈਟ ਕਰ ਸਕੀਏ, ਲੋਕਾਂ ਤੱਕ ਪਹੁੰਚਾ ਸਕੀਏ, ਸਰਕਾਰ ਤੱਕ ਪਹੁੰਚਾ ਸਕੀਏ। ਅਤੇ ਇਹ ਅੱਜ ਦੂਜਾ ਦਿਨ ਹੈ। ਅਸੀਂ ਇਹ ਆਪਣੀਆਂ ਮੰਗਾਂ ਦਾ ਜਿਹੜਾ 28 ਮੰਗਾਂ ਦਾ ਚਾਰਟ ਕੱਲ੍ਹ ਵੀ ਮੁੱਖ ਮੰਤਰੀ ਸਾਹਿਬ ਨੂੰ ਈਮੇਲ ਵੀ ਕੀਤਾ ਹੈ ਅਤੇ ਪਹਿਲਾਂ ਵੀ ਬਾਈ ਪੋਸਟ ਵੀ ਭੇਜਿਆ ਹੈ ਔਰ ਉਹਨਾਂ ਦੇ ਮਿਨਿਸਟਰ, ਬਹੁਤ ਸਾਰੇ ਮਿਨਿਸਟਰਾਂ ਨੂੰ ਵੀ ਇਹ ਆਪਣੇ ਮੰਗ ਪੱਤਰ ਦਿੱਤੇ ਹਨ, ਜਿਵੇਂ ਕਿ ਆਪਣੇ ਸੰਧਵਾਂ ਸਾਹਿਬ ਨੂੰ ਅਸੀਂ ਦਿੱਤਾ ਹੈ, ਆਪਣੇ ਖੁੱਡੀਆਂ ਸਾਹਿਬ ਨੂੰ ਦਿੱਤਾ ਹੈ, ਡਾਕਟਰ ਬਲਬੀਰ ਸਿੰਘ ਜੀ ਨੂੰ ਆਪਣਾ ਮੈਮੋਰੈਂਡਮ ਦਿੱਤਾ ਹੈ ਔਰ ਹੋਰ ਵੀ ਬਹੁਤ ਸਾਰੇ MLA ਨੂੰ ਵੀ ਅਸੀਂ ਇਹ ਆਪਣੇ ਮੈਮੋਰੈਂਡਮ ਦਿੱਤੇ ਹਨ। ਪਰ ਇਹ ਅਜੇ ਤੱਕ ਅਸੀਂ ਵੇਟ ਕਰ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ ਕਦੋਂ OBC ਫੈਡਰੇਸ਼ਨ ਨੂੰ ਬੁਲਾਉਂਦੀ ਹੈ ਤੇ ਇਹਨਾਂ ਦੀਆਂ ਹੱਕੀ ਅਤੇ ਜਾਇਜ਼ ਮੰਗਾਂ ਤੇ ਗੱਲ ਕਰਦੀ ਹੈ। ਜਿਸ ਦੀ ਸਾਨੂੰ ਇੰਤਜ਼ਾਰ ਹੈ ਕਿ ਇਹ ਬਹੁਤ ਜਲਦੀ ਸਾਨੂੰ ਸਰਕਾਰ ਬੁਲਾਏਗੀ ਅਤੇ ਸਾਡੀਆਂ ਮੰਗਾਂ ਤੇ ਗੱਲ ਕਰੇਗੀ ਅਤੇ ਉਹਨਾਂ ਦਾ ਹੱਲ ਕਰੇਗੀ। ਇਹ ਜਿਹੜਾ ਅਸੀਂ ਪ੍ਰਦਰਸ਼ਨ ਹੈ, ਪ੍ਰੋਟੈਸਟ ਹੈ, ਇਹ 7 ਦਿਨਾਂ ਦਾ ਹੈ ਅਤੇ 1 ਜੁਲਾਈ ਤੋਂ ਸ਼ੁਰੂ ਹੋਇਆ ਹੈ ਔਰ 7 ਜੁਲਾਈ ਤੱਕ ਚੱਲੇਗਾ। ਅੱਜ ਦੂਸਰਾ ਦਿਨ ਹੈ ਅਤੇ ਇਹ ਜਿਹੜੇ ਬਹੁਤ ਸਾਰੇ OBC ਕਾਸਟਾਂ ਦੇ ਲੋਕ ਇਹਨੂੰ ਜੁਆਇਨ ਕਰ ਰਹੇ ਨੇ ਔਰ ਇਹ ਅਸੀਂ ਸਵੇਰ ਤੇ ਸ਼ਾਮ ਦਾ ਪ੍ਰੋਗਰਾਮ ਹੈ ਜਿਹੜਾ ਲਗਾਤਾਰ ਚੱਲਦਾ ਰਹੇਗਾ 7 ਦਿਨ, ਤਾਂ ਜੋ ਸਾਡੀ ਜਿਹੜੀ ਇਹ ਆਵਾਜ਼ ਏ ਉਹ ਲੋਕਾਂ ਤੱਕਰ ਵੀ ਔਰ ਤੇ ਸਰਕਾਰ ਤੱਕ ਪਹੁੰਚ ਸਕੇ।
ਸਾਹਿਬ ਜੀ, ਇਹ ਦੱਸਿਆ ਜਾਵੇ ਵੀ ਤੁਹਾਡਾ ਕਿੰਨੇ ਤੋਂ ਕਿੰਨੇ ਵਜੇ ਟਾਈਮ ਹੁੰਦਾ, ਕਿੰਨੇ ਮੈਂਬਰ ਆਪਦੇ?
ਇਹ ਸਰ, ਮੈਂਬਰ ਅਸੀਂ ਜ਼ਿਆਦਾ ਇਕੱਠੇ ਨਹੀਂ ਕਰ ਸਕਦੇ, ਕਿਉਂਕਿ ਜੇ ਵੱਡੇ ਇਕੱਠ ਕਰਦੇ ਹੋ ਤਾਂ ਉਹਦੇ ਵਾਸਤੇ ਮਨਜ਼ੂਰੀ ਲੈਣੀ ਪੈਂਦੀ ਹੈ, ਜਿਹੜੀ ਕਿ ਸਰਕਾਰ ਇਹੋ ਜਿਹੇ ਪ੍ਰੋਟੈਸਟਾਂ ਵਾਸਤੇ ਨਹੀਂ ਦਿੰਦੀ। ਇਸ ਕਰਕੇ ਅਸੀਂ ਲਿਮਟਿਡ ਹੀ ਬੰਦੇ ਹਰ ਰੋਜ਼ ਆਉਂਦੇ ਨੇ ਅਤੇ ਉਹ ਆਪਣਾ ਇਹ ਜਿਹੜੇ ਬੈਨਰਸ ਦਿਖਾ ਕੇ ਆਪਣਾ ਪ੍ਰੋਟੈਸਟ ਕਰਕੇ ਚਲੇ ਜਾਂਦੇ ਨੇ।
ਇਹਦਾ ਟਾਈਮ ਕਿੰਨਾ ਹੁੰਦਾ ਜੀ ਤੁਹਾਡਾ ਟਾਈਮ?
ਇਹ ਸਵੇਰੇ ਸਰ 9 ਵਜੇ ਤੋਂ ਲੈ ਕੇ 11 ਵਜੇ ਤੱਕ ਰੱਖਿਆ ਜਾਂਦਾ ਹੈ, ਕਿਉਂਕਿ ਬਹੁਤ ਜ਼ਿਆਦਾ ਧੁੱਪ ਹੋ ਜਾਂਦੀ ਹੈ। ਲਗਾਤਾਰ ਚੌਂਕ 'ਤੇ ਇਸ ਗਰਮੀ 'ਚ ਖੜ੍ਹਾ ਹੋਣਾ ਬੜਾ ਮੁਸ਼ਕਲ ਕੰਮ ਹੈ।
ਇਹ ਸੰਬੰਧ ਦੇ ਵਿੱਚ ਕਿਤੇ ਮੰਤਰੀ ਜਾਂ ਕਿਤੇ ਡੀਸੀ ਦਫ਼ਤਰ ਨੂੰ ਮੰਗ ਪੱਤਰ ਦਿੱਤਾ ਕੋਈ?
ਅਸੀਂ ਆਪਣੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਆਪਣੇ ਤੁਹਾਨੂੰ ਜਿਵੇਂ ਦੱਸਿਆ ਚੀਫ ਮਿਨਿਸਟਰ ਸਾਹਿਬ ਨੂੰ ਈਮੇਲ ਵੀ ਕੀਤੀ ਹੈ, ਉਹਨਾਂ ਨੂੰ ਬਾਈ ਪੋਸਟ ਵੀ ਭੇਜਿਆ ਹੈ ਅਤੇ ਉਹਨਾਂ ਦੇ ਜਿਹੜੇ ਬਰਾੜ ਸਾਹਿਬ ਨੇ OSD, ਉਹਨਾਂ ਨੂੰ ਵੀ ਅਸੀਂ ਪਰਸਨਲੀ ਦੇ ਕੇ ਆਏ ਹਾਂ ਔਰ ਅਸੀਂ ਉਮੀਦ ਕਰ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ ਬਹੁਤ ਜਲਦੀ ਹੀ OBC ਦੀ ਗੱਲ ਸੁਣਨਗੇ ਅਤੇ OBC federation ਨੂੰ ਗੱਲਬਾਤ ਵਾਸਤੇ ਬੁਲਾਉਣਗੇ।
ਇਹ ਜਲੰਧਰ ਕਿਸ ਕਾਰਨ ਰੱਖਿਆ ਹੋਇਆ ਜੀ ਇਹ ਪ੍ਰੋਗਰਾਮ ਰੱਖਿਆ ਜੀ?
ਇਹ ਇਸ ਕਰਕੇ ਰੱਖਿਆ ਗਿਆ, ਜਲੰਧਰ ਵੈਸਟ ਵਿੱਚ ਇਲੈਕਸ਼ਨ ਹੋ ਰਹੀ ਹੈ ਜਿਮਨੀ ਚੋਣ, ਅਤੇ ਤਾਂ ਜੋ ਹਰ ਇੱਕ ਜਿਹੜੀ ਰਾਜਨੀਤਿਕ ਪਾਰਟੀ ਏ, ਜੋ ਵੀ ਇਸ ਹਲਕੇ 'ਚ ਇਸ ਵਕਤ ਹੋ ਰਿਹਾ ਉਹਦੀ ਉਸ ਘਟਨਾਕ੍ਰਮ ਦਾ ਸੰਗਿਆਨ ਲੈਂਦੀ ਹੈ ਅਤੇ ਅਸੀਂ ਉਸ ਹੀ ਦਿਸ਼ਾ ਵਿੱਚ ਆਪਣੀਆਂ ਮੰਗਾਂ ਨੂੰ ਹਾਈਲਾਈਟ ਕਰਨ ਵਾਸਤੇ ਇਸ ਵਕਤ ਸਾਰੀ ਮਿਨਿਸਟਰੀ, ਸਾਰੇ ਲੀਡਰ ਇਸ ਹਲਕੇ 'ਚ ਹਨ ਅਤੇ ਉਸ ਚੀਜ਼ ਨੂੰ ਆਪਾਂ ਇਹਨਾਂ ਤੱਕ ਪਹੁੰਚਾਉਣ ਦਾ ਇੱਕ ਸਭ ਤੋਂ ਸੌਖਾ ਸਾਧਨ ਇਸ ਜਗ੍ਹਾ 'ਤੇ ਪਹੁੰਚਣਾ ਅਤੇ ਇੱਥੇ ਆ ਕੇ ਪ੍ਰੋਟੈਸਟ ਕਰਨਾ ਹੈ।
ਤੁਹਾਡੇ ਮੰਗ ਪੱਤਰ ਵਿੱਚ ਕਿੰਨੀਆਂ ਮੰਗਾਂ ਰੱਖੀਆਂ ਗਈਆਂ ਜੀ?
ਸਰ, ਇਹ 28 ਮੰਗਾਂ ਨੇ, ਜਿਵੇਂ ਕਿ ਅਸੀਂ ਤੁਹਾਨੂੰ ਅੱਗੇ ਵੀ ਦਿਖਾਇਆ ਹੈ, ਔਰ ਇਹ ਜਿਹੜੀਆਂ ਬਹੁਤ ਸਾਰੀਆਂ ਮੰਗਾਂ ਦੂਜੀਆਂ ਸਟੇਟਾਂ 'ਚ ਲਾਗੂ ਹਨ, ਪਰ ਸਿਰਫ ਇੱਕ ਪੰਜਾਬ ਹੀ ਇਹੋ ਜਿਹੀ ਸਟੇਟ ਹੈ ਜਿੱਥੇ ਬਹੁਤ ਵੱਡੇ ਲੈਵਲ ਦੀ ਜਿਹੜੀ ਇਹ OBC ਨਾਲ ਬੇਨਿਆਈ ਹੋ ਰਹੀ ਹੈ, ਇਨਜਸਟਿਸ ਹੋ ਰਿਹਾ। ਇਹਨੂੰ ਅੰਗਰੇਜ਼ੀ ਗਰੋਸ ਇਨਜਸਟਿਸ ਕਹਿੰਦੇ ਆਪਾਂ, ਕਿ ਬਹੁਤ ਬੁਰੀ ਤਰ੍ਹਾਂ ਬੇਇਨਸਾਫੀ ਹੋ ਰਹੀ ਹੈ।
ਜਾਂ ਤੁਹਾਡੇ ਨਹੀਂ ਸਰਕਾਰ ਮੰਗਾਂ ਸੁਣਦੀ ਤੇ ਉਹਦੇ ਵਾਸਤੇ ਕੀ ਅੱਗੇ ਪ੍ਰੋਗਰਾਮ ਤੁਹਾਡਾ ਕੀ ਹੈ ਜੀ?
ਅਸੀਂ ਜੀ ਘਰ ਘਰ ਆਪਣੀ ਹਰ ਕਮਿਊਨਿਟੀ ਦੇ ਸੰਸਥਾਵਾਂ ਨੂੰ, ਲੋਕਾਂ ਨੂੰ ਮਿਲ ਰਹੇ ਹਾਂ ਅਤੇ ਲਾਮਬੰਦ ਕਰ ਰਹੇ ਹਾਂ। ਨਹੀਂ ਤੇ ਇੱਕ ਕਿਉਂਕਿ ਨੈਸ਼ਨਲ ਕਮਿਸ਼ਨ ਫਾਰ OBC ਨੇ ਵੀ 25% OBC ਵਾਸਤੇ ਪੰਜਾਬ ਵਿੱਚ ਕੋਟਾ ਰਿਕਮੈਂਡ ਕੀਤਾ, ਜਿਹੜਾ ਉਹ ਵੀ ਲਾਗੂ ਨਹੀਂ ਹੋ ਰਿਹਾ। ਜੇ ਨਹੀਂ ਹੋਏਗਾ ਤੇ ਅਸੀਂ ਇੱਕ ਇਨਡੈਫੀਨੇਟ ਧਰਨਾ ਲਾਵਾਂਗੇ, ਉਸੇ ਤਰਜ਼ 'ਤੇ ਜਿਸ ਤਰ੍ਹਾਂ ਪੰਜਾਬ ਯੂਨੀਵਰਸਿਟੀ 'ਚ ਲਾਇਆ ਸੀ ਅਤੇ ਉੱਥੇ ਅਸੀਂ 27% ਐਡਮਿਸ਼ਨਾਂ ਅਤੇ ਨੌਕਰੀਆਂ 'ਚ ਲਾਗੂ ਕਰਵਾਇਆ ਹੈ।
ਇਹ ਸਨ OBC ਫੈਡਰੇਸ਼ਨ ਦੇ ਜਿਨ੍ਹਾਂ ਨੇ ਆਪਣੀ ਮੰਗਾਂ ਬਾਰੇ ਅੱਜ ਚੌਕ ਵਿਖੇ ਜੋ ਸਰਕਾਰ ਨੂੰ ਜਾਂ ਇਲੈਕਸ਼ਨ ਹੋਣ ਦੇ ਕਾਰਨ ਆਪਣਾ ਜਾਰੀ ਕਰਦੇ ਹਨ। ਅਲੱਗ ਜਾਣਕਾਰੀ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ।